ਆਮ ਪਾਰਟੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੇ ਵਾਅਦੇ ਝੂਠੇ। ਆਮ ਪਾਰਟੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੇ ਵਾਅਦੇ ਝੂਠੇ।
ਉੱਤੋਂ ਲਾਈਟ ਗਈ ਹੋਈ ਹੈ ਤੇ ਮੈਂ ਕੀ ਕਰੂੰਗਾ? ਕਿੰਨੀਆਂ ਬੈਟਰੀਆਂ, ਕਿੰਨਾ ਜਨਰੇਟਰ ਚਲਾਉਂਗਾ? ਔਰ ਮੈਂ ਬਿੱਲ ਭਰ ਰਿਹਾ ਔਰ ਮੈਂ ਇੱਕ ਐਸਾ ਬੰਦਾ ਵਾਂ ਜੋ 90,000 ਰੁਪਇਆ ਮਹੀਨਾ ਟੈਕਸ ਭਰਦਾ ਵਾਂ ਸਰ, ਔਰ ਸਾਡਾ ਕੋਈ ਸੁਣਦਾ ਹੀ ਨਹੀਂ ਪਿਆ। ਇਹ ਘੱਟੋ ਘੱਟ ਨਹੀਂ ਤਾਂ 7 ਤੋਂ 8 ਦਿਨ ਹੋ ਗਏ ਸਰ, 2 ਘੰਟੇ ਲਾਈਟ ਆਉਂਦੀ ਹੈ, 3 ਘੰਟੇ ਲਾਈਟ ਆਉਂਦੀ ਹੈ। ਹੁਣ ਤੁਸੀਂ ਸੋਚੋ, ਲਾਈਟ ਆਣੀ 4 ਵਜੇ, ਸਵੇਰੇ ਸਕੂਲੇ ਬੱਚੇ ਕਿੱਦਾਂ ਜਾਣਗੇ ਸਰ?
ਇਹਨਾਂ ਨੂੰ ਨਹੀਂ ਲੱਭਦਾ ਪਿਆ।
ਬੱਚਿਆਂ ਦੀ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸਰ। ਇਹ ਸਿਰਫ
ਉਧਰੋਂ ਵੀ ਇਹਨਾਂ ਦੀ ਟੀਮ ਆਈ ਸੰਡੇ ਨੂੰ ਇਹਨਾਂ।
ਸਰ, ਮੈਂ ਵੀ ਮੀਡੀਆ ਤੋਂ ਹੀ ਹਾਂ।
ਐਲੀਗੇਸ਼ਨ ਆਪਾਂ ਕਿਉਂ ਕਿਸੇ ਤੇ ਲਾਉਣਾ?
ਮੈਂ ਤਾਂ ਹੀ ਨਾਮ ਸਰ, ਮੈਂ ਨਾਮ ਲਿਆ ਹੀ ਨਹੀਂ ਤਾਂ ਹੀ।
ਜੇ ਕਰਦੇ ਫਿਰ ਗੱਲ ਪੂਰੀ ਕਰ ਲਈਏ। ਨਹੀਂ, ਪੂਰੀ ਗੱਲ ਕਰ ਲਓ।
ਜਦੋਂ ਮੈਂ ਉਹੀ ਕਹਿਣਾ, ਤੁਸੀਂ ਵੀ ਗੱਲ ਨਹੀਂ ਸੁਣੀ ਮੇਰੀ। ਜਦੋਂ ਮੈਂ ਤੁਹਾਨੂੰ ਕਿਹਾ ਕਿ ਸਰ ਸੁਣ ਲਓ, ਤੁਸੀਂ ਬੋਲਦੇ ਹੋ। ਮੈਂ ਇਹ ਕਹਿ ਰਿਹਾ ਕਿ 7 ਦਿਨਾਂ ਤੋਂ ਹਰ ਬੰਦੇ ਨੇ ਇੱਥੇ ਦੇਖੋ 150 ਘਰ ਹੈ, 150 ਘਰ ਨੇ ਕੰਪਲੇਂਟ ਕੀਤੀ ਹੈ। ਉਸ ਤੋਂ ਬਾਅਦ ਕਿਹਾ ਜਾਂਦਾ ਜੀ 1912 ਤੇ ਕਰੋ, 1912 ਤੇ ਕਰੋ, ਫੋਨ ਨਹੀਂ ਚੱਕਦੇ। ਔਰ ਫਿਰ 1912 ਤੇ ਕੰਪਲੇਂਟ ਦਰਜ ਹੁੰਦੀ ਹੈ, ਕੋਈ ਰਿਪਲਾਈ ਨਹੀਂ ਕੋਈ ਰਿਪਲਾਈ ਨਹੀਂ ਆਉਂਦਾ।
Reply ਨਹੀਂ ਆਉਂਦਾ। ਮਤਲਬ ਚਾਰ ਫੋਨ ਚੱਲਦੀ, ਚਾਰ ਫੋਨ।
ਮੇਰੀ 9 ਮਹੀਨੇ ਦੀ ਬੱਚੀ ਹੈ ਔਰ ਤੁਸੀਂ ਆਪ ਸੋਚੋ 150 ਘਰ ਹੈ ਔਰ ਹਰ ਰੋਜ਼ 2 ਜਾਂ 3 ਘੰਟੇ ਲਾਈਟ ਆ ਰਹੀ ਹੈ।
410 ਵਿੱਚੋਂ
ਅਸੀਂ ਉਹਨਾਂ ਨੂੰ ਪੈਰੀ ਹੱਥ ਲਾ ਚੁੱਕੇ ਹਾਂ।
ਕਿਹਨਾਂ ਨੂੰ ਜੀ?
ਸਾਰਿਆਂ ਨੂੰ ਸਰ, ਬਿਜਲੀ ਵਾਲੇ सर, आप
ਬਿਜਲੀ ਮਹਿਕਮੇ ਨੂੰ, ਬਿਜਲੀ ਮਹਿਕਮੇ ਨੂੰ।
ਸੰਡੇ ਅਸੀਂ ਰਾਤੀ 1:30 ਵਜੇ ਤੱਕ ਬੈਠੇ ਰਹੇ।
आप दो बातें करते हो। आप पहले कहते हो कि बिजली महकमे का है, थाने के बाहर क्यों हो? फिर आप कहते हो थाने के, हाँ जी, मैं भी दिखा देता हूँ।
ਹੋਰ ਤੇ ਉਹਨਾਂ ਨੂੰ ਫੋਨ।
ਰਾਤੀ ਅਸੀਂ
ਸਭ ਤੋਂ ਜ਼ਿਆਦਾ ਮੇਰੀ ਰਾਤ ਨੂੰ 12 12 1 ਵਜੇ ਸਭ ਤੋਂ ਜ਼ਿਆਦਾ ਮੇਰੀ ਕਾਲ ਜਾਂਦੀ ਹੋਣੀ ਉਹਨਾਂ ਨੂੰ ਡੇਲੀ।
ਸਰ, ਮੈਂ ਆਪਣਾ ਐਗਜ਼ੈਕਟ ਨਾਮ
ਫਗਵਾੜਾ ਸ਼ਹਿਰ ਦੇ ਸਤਨਾਮਪੁਰਾ ਇਲਾਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਲੱਗ ਰਹੇ ਬਿਜਲੀ ਦੇ ਲੰਬੇ-ਲੰਬੇ ਕੱਟਾਂ ਤੋਂ ਮੁਹੱਲਾ ਵਾਸੀ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਕ ਉਹ ਪਿਛਲੇ ਕਈ ਦਿਨਾਂ ਤੋਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਸ਼ਿਕਾਇਤਾਂ ਕਰ ਰਹੇ ਹਨ, ਪਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਬੀਤੀ ਰਾਤ ਅੱਕੇ ਹੋਏ ਮੁਹੱਲਾ ਵਾਸੀਆਂ ਨੇ ਥਾਣਾ ਸਤਨਾਮਪੁਰਾ ਅੱਗੇ ਧਰਨਾ ਲਗਾ ਦਿੱਤਾ। ਮੁਹੱਲਾ ਆਦਰਸ਼ ਨਗਰ ਦੇ ਵਾਸੀਆਂ ਦਾ ਕਹਿਣਾ ਹੈ ਕਿ ਮੁਹੱਲੇ ਵਿੱਚ ਤਕਰੀਬਨ ਪਿਛਲੇ 15 ਦਿਨ ਤੋਂ ਲਾਈਟ ਦੀ ਕਾਫੀ ਸਮੱਸਿਆ ਹੈ, ਜਿਸ ਕਾਰਨ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਉਹਨਾਂ ਕਿਹਾ ਕਿ ਬਿਜਲੀ ਦੀ ਇਸ ਸਮੱਸਿਆ ਨਾਲ ਮੁਹੱਲਾ ਵਾਸੀਆਂ ਨੂੰ ਪਾਣੀ ਦੀ ਵੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਧਰ ਇਸ ਮੌਕੇ ਤੇ ਪੁੱਜੇ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਨੇ ਰੋਡ ਤੇ ਧਰਨਾ ਲਗਾ ਕੇ ਬੈਠੇ ਮੁਹੱਲਾ ਵਾਸੀਆਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੀ ਇਸ ਸਮੱਸਿਆ ਨੂੰ ਸੰਬੰਧਿਤ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਨੇ ਧਰਨਾ ਸਮਾਪਤ ਕਰ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਮੁਹੱਲਾ ਵਾਸੀਆਂ ਤੇ ਐਸਐਚਓ ਸਤਨਾਮਪੁਰਾ ਨੇ ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਮਾਮਲਾ ਕੀ ਜਿਹੜਾ ਅੱਜ ਸਤਨਾਮਪੁਰਾ ਥਾਣੇ
ਐਕਚੁਅਲੀ ਆਦਰਸ਼ ਨਗਰ ਦੇ ਵਿੱਚ ਨਾ ਬਿਜਲੀ ਦਾ ਬਹੁਤ ਬੁਰਾ ਹਾਲ ਹੈ। ਮੇਰੀ ਆਪਣੀ ਬੇਟੀ ਹੈ, 9 ਮਹੀਨੇ ਦੀ ਹੈ, ਉਹਨੂੰ ਅਸਥਮਾ ਪ੍ਰੋਬਲਮ ਹੈ ਔਰ 2 ਘੰਟੇ ਲਾਈਟ ਆਉਂਦੀ ਹੈ। ਸੋ ਅੱਜ ਅਸੀਂ ਹਾਰ ਕੇ ਬਿਜਲੀ ਮਹਿਕਮੇ ਨੂੰ ਕਹਿ ਕਹਿ ਕੇ ਥੱਕ ਗਏ ਸੀਗੇ ਔਰ ਅੱਜ ਅਸੀਂ ਜਾਮ ਲਗਾਇਆ। ਸੋ ਗੌਰਵ ਸਰ ਹੈ, ਉਹ ਗੌਰਵ ਸਰ ਕਹਿੰਦੇ ਅਸੀਂ ਨਾਲ ਹਾਂ, ਕੱਲ ਤੋਂ ਬਾਅਦ ਇਸ ਤੋਂ ਬਾਅਦ ਪ੍ਰੋਬਲਮ ਨਹੀਂ ਹੋਏਗੀ। ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਇਹ ਹੈ ਕਿ ਪ੍ਰੋਬਲਮ ਬਹੁਤ ਜ਼ਿਆਦਾ ਹੈ। 7 ਦਿਨਾਂ ਤੋਂ 1912 ਤੇ ਫੋਨ ਕਰ ਰਹੇ ਹਾਂ, ਮੈਂ ਹੁਣ ਤੁਹਾਡੇ ਸਾਹਮਣੇ ਕਰ ਸਕਦਾ ਹਾਂ। 24 ਘੰਟੇ ਦੀ ਸਰਵਿਸ ਹੈ। ਇਹ ਕਹਿੰਦੇ 1912 ਆ, ਤੁਸੀਂ ਸੁਣ ਸਕਦੇ ਹੋ ਕੀ ਆਉਂਦਾ ਹੈ। ਔਰ ਅਗਰ 1912 ਤੇ ਕੰਪਲੇਂਟ ਜਾਂਦੀ ਹੈ, ਕੰਪਲੇਂਟ ਦਾ ਨੰਬਰ ਆ ਜਾਂਦਾ ਹੈ, ਨਾ ਕੋਈ ਨੰਬਰ ਆਉਂਦਾ ਹੈ ਲੋਕਲ ਦਾ। ਆ ਲਓ।
ਯਾਰ, ਸ਼ੋਰ ਨਾ ਕਰੋ।
ਮੇਰਾ ਨਾਮ ਹੈਗਾ ਜਸਵਿੰਦਰ, ਮੈਂ ਆਦਰਸ਼ ਨਗਰ ਤੋਂ ਹਾਂ ਰਹਿਣ ਵਾਲਾ।
ਸਰ, ਕੀ ਮਾਮਲਾ ਕੀ ਜਿਹੜਾ ਸਤਨਾਮਪੁਰੇ ਥਾਣੇ ਦੇ ਬਾਹਰ ਅੱਜ ਧਰਨਾ ਦਿੱਤਾ ਗਿਆ?
ਮਾਮਲਾ ਇਹ ਸੀਗਾ ਜਿੱਦਾਂ ਕਿ ਇੱਕ ਹਫਤਾ ਤੋਂ ਉੱਪਰ ਹੋ ਗਿਆ ਜਿਹੜੀ ਲਾਈਟ ਦੀ ਇਹ ਪ੍ਰੋਬਲਮ ਇੱਥੇ ਹੋ ਸਕੀ ਹੈ, ਠੀਕ ਹੈ ਨਾ? ਇੱਕ ਹਫਤੇ ਤੋਂ ਪੂਰਾ ਜਿਹੜੀ ਕਿ ਇਹ ਤਾਂ ਤੁਸੀਂ ਲਾ ਲਓ ਕਿ ਰਾਤ ਨੂੰ ਇਹਨਾਂ ਦੀ ਪ੍ਰੋਬਲਮ ਹੁੰਦੀ ਆ, ਸਾਰੀ ਰਾਤ ਨਿਕਲ ਜਾਂਦੀ, ਪੂਰੀ ਪੂਰੀ ਰਾਤ ਇਹਨਾਂ ਦੀ ਪ੍ਰੋਬਲਮ ਹੱਲ ਨਹੀਂ ਹੋ ਰਹੀ।
ਨਹੀਂ ਹੁੰਦੀ ਜੀ।
ਪਿਛਲੇ ਐਤਵਾਰ ਦੀ ਵੀ ਇਹੀ ਪ੍ਰੋਬਲਮ ਸੀ, ਅੱਜ ਦੀ ਵੀ ਇਹਨਾਂ ਦੀ ਇਹੀ ਪ੍ਰੋਬਲਮ ਹੈ। ਕੋਈ ਜਵਾਬ ਨਹੀਂ ਕਿਸੇ ਨੂੰ, ਕੁਛ ਨਹੀਂਗਾ। ਪਾਣੀ ਤਾਣੀ ਸਾਰਾ ਮੁੱਕ ਜਾਂਦਾ ਬੰਦੇ ਦਾ।
ਜਿੱਦਾਂ ਸਰਕਾਰਾਂ ਜਿੱਦਾਂ ਸਰ, ਜਿੱਦਾਂ ਸਰਕਾਰਾਂ ਕਹਿ ਰਹੀਆਂ ਸੀਗੀਆਂ, ਵੋਟਾਂ ਤੋਂ ਪਹਿਲਾਂ ਕਹਿ ਰਹੀਆਂ ਸੀਗੀਆਂ ਕਿ ਅਸੀਂ 24 ਘੰਟੇ ਮੱਗੀ ਲਾਈਟ ਦਵਾਂਗੇ।
ਠੀਕ ਹੈ ਨਾ? ਸਰਕਾਰ ਸਾਰੀ ਚੋਰ ਹੈ ਜੀ। ਸਰਕਾਰ ਚੋਰ ਹੈ। ਹਾਂਜੀ। ਉਹ ਝੂਠੇ ਆ ਗੱਬਾ ਦੇ ਜੀ ਉਹਦੇ।
ਤੇ ਅੱਜ ਇੱਕ ਮਤਲਬ ਤੁਸੀਂ ਧਰਨਾ ਦਿੱਤਾ ਵਾ।
ਧਰਨਾ ਦਿੱਤਾ, ਅੱਜ ਧਰਨਾ ਦਿੱਤਾ। ਚਲੋ ਸਾਨੂੰ ਜਨਾਬ ਉਹਨਾਂ ਨੇ ਕਿਹਾ ਅੱਜ ਦੀ ਡੇਟ 'ਚ ਕਿ ਤੁਸੀਂ ਸਵੇਰੇ ਸਾਡੇ ਕੋਲ ਆਵੋ, ਦਰਖਾਸਤ ਦੇਵੋ। ਇੱਥੇ ਵੀ ਦੇਵਾਂਗੇ ਆਪਾਂ, ਐਸਡੀਐਮ ਸਾਹਿਬ ਨੂੰ ਵੀ ਦੇਵਾਂਗੇ ਤੇ ਉੱਪਰ ਇਹਨਾਂ ਦੇ ਜਿਹੜੇ ਬਿਜਲੀ ਬੋਰਡ ਦੇ ਮਹਿਕਮੇ ਦੇ ਮਿਨਿਸਟਰ ਸਾਹਿਬ ਹੈਗੇ ਆ, ਉਹਨਾਂ ਨੂੰ ਵੀ ਇੱਕ ਮੇਲ ਪਾਵਾਂਗੇ। ਹੋ ਸਕਦਾ ਕੱਲ ਅਸੀਂ ਸੀਐਮ ਸਾਹਿਬ ਨੂੰ ਇੱਥੇ ਮਿਲੀਏ। ਜਲੰਧਰ।
ਕੋਈ ਉੱਚ ਅਧਿਕਾਰੀ ਨੂੰ ਮਿਲੇ ਹੋਵੋਗੇ?
ਹਜੇ ਫਿਲਹਾਲ ਤਾਂ ਕਿਸੇ ਨੂੰ ਮਿਲੇ ਨਹੀਂਗੇ।
ਕਿੰਨੀ ਦੇਰ ਤੋਂ ਪਰੇਸ਼ਾਨੀ ਕਰ ਰਹੇ ਹੋ?
ਇਹ ਹੋ ਗਿਆ ਕਿ ਮੈਂ ਕਿਹਾ ਡੇਢ ਮਹੀਨਾ ਤੋਂ ਚੱਲਦਾ ਹੀ ਆ, ਪਰ 15 ਕੁ ਦਿਨ ਤੋਂ ਜ਼ਿਆਦਾ ਹੀ ਹੋ ਗਿਆ ਹੁਣ ਜਿਹੜਾ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਡੇਢ ਮਹੀਨੇ ਤੋਂ ਉੱਪਰ ਤੋਂ ਹੋ ਹੀ ਗਿਆ ਇਹ ਕੰਮ ਨੂੰ ਹੁੰਦੇ ਨੂੰ।
ਧਰਨਾ ਸਮਾਪਤ ਕਰਤਾ ਤੁਸੀਂ?
ਉਹ ਕਰਤਾ, ਅੱਜ ਹੁਣ ਕਰਤਾ ਇਸ ਬਿਲਕੁਲ।